ਸਤਿ ਸ਼੍ਰੀ ਅਕਾਲ। ਅੱਜ ਅਸੀਂ ਕਰਾਂਗੇ ਪੰਜਾਬੀ ਭਾਸ਼ਾ ਦੇ ਕਾਵਿ ਰੂਪ। ਸਿੱਠ ਜਾਂ ਸਿੱਠਣੀਆਂ ਕਿਸੇ ਰਸਮ ਜਾਂ ਭੈੜੀ ਆਦਤ ਦਾ ਮਾੜਾ ਪਾਸਾ ਦਿਖਾਉਣ ਵਾਸਤੇ ਵਰਤੇ ਵਰਤਿਆ ਜਾਂਦਾ ਹੈ। ਵਿਆਹ ਵਿੱਚ ਸਿੱਠਣੀਆਂ ਦੀ ਵਰਤੋਂ ਕੁੜੀ ਵਾਲਿਆਂ ਵੱਲੋਂ ਕੀਤੀ ਜਾਂਦੀ ਹੈ, ਜਿਸ ਵਿੱਚ ਹਾਸਾ ਮਖੌਲ ਹੀ ਕੀਤਾ ਜਾਂਦਾ ਹੈ, ਜਿਸ ਨੂੰ ਸਿੱਠਣੀਆਂ, ਗਾਲ੍ਹਾਂ ਵੀ ਆਖਦੇ ਹਨ। ਵਾਰਾਂ: ਵਾਰਾਂ ਵਿੱਚ ਬਹਾਦਰਾਂ ਦੇ ਕਾਰਨਾਮੇ ਦੱਸੇ ਜਾਂਦੇ ਹਨ। ਮਿਰਜ਼ੇ ਦੀਆਂ ਸੁਰਾਂ ਵੀ ਵਾਰਾਂ ਦੇ ਘੇਰੇ ਵਿੱਚ ਹੀ ਆਉਂਦੀਆਂ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਅੰਦਰ ਬਾਈ ਅਧਿਆਤਮਕ ਵਾਰਾਂ ਦਰਜ ਹਨ। ਗੁਲਜ਼ਾਰਾਂ ਮੁਸਲਮਾਨੀ ਪੈਗੰਬਰਾਂ ਦੇ ਹਾਲਾਤਾਂ, ਜੰਗਨਾਮਿਆਂ ਦੀ ਧਾਰਨਾ ਤੇ ਹੀ ਹੁੰਦੇ ਹਨ। ਚੱਠੇ: ਮਾਲਵੇ ਵਿੱਚ ਕਿੱਸੇ ਨੂੰ ਹੀ ਚਿੱਠਾ ਕਿਹਾ ਜਾਂਦਾ ਹੈ। ਕਿੱਸੇ ਪ੍ਰੇਮੀ ਪ੍ਰੇਮਿਕਾ, ਧਰਮ ਦੇ ਪਰਵਾਨਿਆਂ, ਧਾਰਮਿਕ ਯੋਧਿਆਂ ਤੇ ਆਮ ਘਟਨਾਵਾਂ ਦਾ ਵਰਣਨ ਇਹਨਾਂ ਕਿੱਸਿਆਂ ਵਿੱਚ ਲਿਖੇ ਜਾਂਦੇ ਹਨ। ਇਹਨਾਂ ਦੀ ਸੂਰਤ ਤਵਾਰੀਖੀ ਹੁੰਦੀ ਹੈ। ਪੰਜਾਬੀ ਸਾਹਿਤ ਅੰਦਰ ਸ਼ੀਰੀਂ ਫਰਹਾਦ, ਹੀਰ ਰਾਂਝਾ, ਮਿਰਜ਼ਾ ਸਾਹਿਬਾਂ, ਪੂਰਨ ਭਗਤ, ਬਾਬਾ ਬੰਦਾ ਸਿੰਘ ਬਹਾਦਰ, ਕਾਮਰੂਪ ਅਤੇ ਕਈ ਹੋਰ ਕਿੱਸੇ ਮਿਲਦੇ ਹਨ। ਬਾਰਾਂਮਾਂਹ: ਇਸ ਕਾਵਿ ਰੂਪ ਵਿੱਚ ਬਾਰਾਂ ਮਹੀਨੇ ਦੇਸੀ ਮਹੀਨਿਆਂ ਦਾ ਜ਼ਿਕਰ ਕੀਤਾ ਜਾਂਦਾ ਹੈ। ਆਮ ਤੌਰ ਤੇ ਪਰਦੇਸ ਗਏ ਆਪਣੇ ਆਸ਼ਿਕ ਜਾਂ ਪਤੀ ਦੀ ਉਡੀਕ ਵਿੱਚ ਵਿਜੋਗਣ ਦੇ ਨਾਂ ਜੋੜੇ ਜਾਂਦੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਦੋ ਗੁਰੂਆਂ ਦੁਆਰਾ ਰਚਿਤ ਬਾਰਾਂਮਾਂਹ ਦਰਜ ਹਨ। ਜੰਗਨਾਮੇ ਯੁੱਧ, ਬਹਾਦਰ, ਬਲੀਦਾਨ, ਸ਼ਹਾਦਤ ਨੂੰ ਪੇਸ਼ ਕੀਤਾ ਜਾਂਦਾ ਹੈ। ਜੰਗਨਾਮਾ ਸਿੰਘਾਂ ਤੇ ਫਿਰੰਗੀ ਕਾਫ਼ੀ ਮਸ਼ਹੂਰ ਹਨ। ਸੀਹਰਫ਼ੀਆਂ, ਅਠਾਰਵੇਂ, ਸ਼ਲੋਕ, ਰੇਖਤ, ਦੋਹੜੇ, ਚਰਖੇ, ਸਤਵਾਰੇ, ਪੈਂਤੀ ਅੱਖਰੀਆਂ ਆਦਿ। ਕਈ ਚੀਜ਼ਾਂ ਸੂਫੀਆਨਾ ਅੰਦਾਜ਼ ਦੀਆਂ ਹਨ, ਪਰ ਹੋਰ ਪਾਸੇ ਵੀ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਕਾਫ਼ੀਆਂ: ਇਹਨਾਂ ਦੀ ਵਰਤੋਂ ਜ਼ਿਆਦਾਤਰ ਸੂਫ਼ੀ ਕਵੀਆਂ ਨੇ ਕੀਤੀ ਹੈ, ਜਿਸ ਵਿੱਚ ਉਹ ਰੱਬ ਨੂੰ ਯਾਦ ਕਰਦੇ ਹਨ ਅਤੇ ਦੁਨੀਆ ਨੂੰ ਚੰਗੇ ਕਰਮਾਂ ਲਈ ਪ੍ਰੇਰਦੇ ਹਨ। ਟੱਪੇ: ਨਿੱਕੇ ਨਿੱਕੇ ਫਿਕਰਿਆਂ ਨੂੰ ਦਿਲ ਖਿੱਚਵੇਂ ਸ਼ਬਦਾਂ ਵਿੱਚ ਗੁੰਦਿਆ ਜਾਵੇ ਤਾਂ ਉਸਨੂੰ ਟੱਪੇ ਕਹਿੰਦੇ ਹਨ। ਬੋਲੀਆਂ ਟੱਪੇ ਦਾ ਦੂਜਾ ਨਾਂ ਹੈ। ਬੰਤੋ, ਲੱਛੀ, ਜਮਲੋ ਆਦਿ ਬੋਲੀਆਂ ਦੇ ਰੂਪਾਂਤਰ ਹਨ। ਕਾਮਣ: ਲਾੜਾ ਸਹੁਰੇ ਘਰ ਆਵੇ ਤਾਂ ਕਾਮਣਾਂ ਦੇ ਜ਼ੋਰ ਨਾਲ ਕੰਬਰਾ ਸੌਰੀ ਘਬਰਾ ਜਾਂਦਾ ਹੈ। ਇਹ ਵੀ ਸਿੱਠਣੀਆਂ ਵਾਂਗ ਹੁੰਦੇ ਹਨ, ਜਿਹਨਾਂ ਵਿੱਚ ਮਖੌਲ ਉਡਾਇਆ ਜਾਂਦਾ ਹੈ। ਦੋਹੇ: ਵਿਆਹ ਵਿੱਚ ਕੁੜੀ ਦੇ ਪੇਕੇ ਘਰ ਕੁੜਮਾਂ ਦੇ ਘਰੋਂ ਮਿਲਣੀ ਵਾਸਤੇ ਆਉਂਦੀਆਂ ਹਨ ਔਰਤਾਂ, ਤਾਂ ਉਦੋਂ ਦੋਹੇ ਆਹਮੋ ਸਾਹਮਣੇ ਬੋਲੇ ਜਾਂਦੇ ਹਨ। ਦੋਹੇ ਅਸਲ ਵਿੱਚ ਦੋਹਰਾ ਹੀ ਹੁੰਦਾ ਹੈ। ਜਿੰਦੂਆ: ਇਹ ਔਰਤ ਵੱਲੋਂ ਢੋਲਕੀ ਤੇ ਗਾਏ ਜਾਣ ਵਾਲੇ ਗੀਤ ਹੁੰਦੇ ਹਨ। ਖੇੜਿਓ।
ਵਿਆਹ ਵਿੱਚ ਦੋ ਜਣੇ ਵੱਖਰੇ ਵੱਖਰੇ ਮਕਾਨਾਂ 'ਤੇ ਬੈਠ ਕੇ ਸਵਾਲ ਜਵਾਬ ਕਰਦੇ ਹਨ। ਲੋਕ ਬੜੇ ਚਾਅ ਨਾਲ ਇਕੱਠੇ ਹੋ ਕੇ ਸੁਣਦੇ ਹਨ। ਕਬਿੱਤ ਆਮ ਪੰਜਾਬੀ ਦੇ ਕਬਿੱਤ ਜਾਂ ਇਕੱਤੀ ਜਾਂ ਬੱਤੀ ਅੱਖਰਾਂ ਦੀ ਤੁਕਾਂਤ ਦੇ ਚਾਰ ਤੁਕਾਂ ਵਾਲੇ ਛੰਦ ਹੁੰਦਾ ਹੈ। ਸ਼ਲੋਕ ਸ਼ਲੋਕ ਦੀ ਉਤਪਤੀ ਸੰਸਕ੍ਰਿਤ ਦੇ ਇਕੱਤੀ ਅੱਖਰਾਂ ਦੇ ਨਿਯਮਬੱਧ ਛੰਦਾਂ ਤੋਂ ਹੈ, ਜਿਸ ਦਾ ਤੁਕਾਂਤ ਨਹੀਂ ਹੁੰਦਾ, ਪਰ ਪੰਜਾਬੀ ਵਿੱਚ ਇਹ ਸ਼ਲੋਕ ਦੋਹਰੇ ਦੇ ਰੂਪ ਵਿੱਚ ਪਾਏ ਜਾਂਦੇ ਹਨ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ, ਤਾਂ ਚੈਨਲ ਨੂੰ ਲਾਈਕ ਕਰਨਾ ਔਰ ਸਬਸਕ੍ਰਾਈਬ ਕਰਨਾ। ਧੰਨਵਾਦ।